ਇਦਲ ਵੀ ਸਿੰਘ ਟਿਕਟ ਨਹੀਂ ਰੱਦੇ ਦੇਖੋ ਜੀ ਇਹੀ ਰੋਟੀ ਖਾਣ ਗਏ ਇਹੀ ਤੇ ਨੌ ਧੋਣ ਤੇ ਬਾਅਦ ਦੇ ਵਿੱਚ ਮਦਰ ਪੀ ਛੰਨ ਵਈ ਫੂਨ ਗਿਆ ਤੁਹਾਡੀ ਝੂਗੀ ਨੂੰ ਅੱਗ ਲੱਗੀ ਆ ਤਾਂ ਨਹੀਂ ਪਤਾ ਮਦਰ ਪੀ ਇਹ ਕਬ ਹੁਮ ਕੀ ਸਿੱਥੇ ਕਰੇ ਇੱਥੇ ਗੋੜ ਦਾ ਕੰਮ ਹੀ ਮੇਰਾ ਗੋੜਾ ਵਾਲਾ ਵੀ ਨਾ ਹੀ ਵੱਡਾ ਹਾਂਜੀ ਹਾਂਜੀ ਹੁਣ ਮੇ 10-12 ਸਾਲ ਹੋ ਗਏ ਇੱਥੇ ਇਹ ਰੋਟੀ ਖਾਣ ਗਏ ਆ ਤੇ ਰੋਟੀ ਖਾਣ ਫੇਰੇ ਆ ਗਏ ਆ ਸਾਨੂੰ ਕਿਤਾਬਾਂ ਬਾਰੇ ਸਾਨੂੰ ਉਹ ਫੋਨ ਕੀਤਾ ਹਾਂ ਹਾਂ ਜੀ ਨੁਕਸਾਨ ਕਿੰਨਾ ਹੋਇਆ ਤਾਂ ਨੁਕਸਾਨ ਸਾਡਾ 2 ਲੱਖ ਦਾ तकरीबन ਹੋ ਗਿਆ ਲੈ ਕੇ ਆਪ ਕੋ ਸਮਾਨ ਤੇ ਕੋਈ ਇਥੇ ਮਤਲਬ ਹੀ ਖਲਾੜਿਆ ਕਿੰਨਾ ਵੀ ਦੇਰ ਹੋ ਗਿਆ ਸਾਨੂੰ ਕੰਮ ਕਰਦਿਆਂ ਨੂੰ ਇਥੇ ਹੋ ਗਿਆ 12 ਸਾਲ ਹੋ ਗਏ ਆ ਤੇ ਆ ਲੱਗੇ ਗਵਾਂਡੀ ਆ ਇਹਨਾਂ ਕੋਲ ਸਰਜੀਤ ਕੋਲ ਦਾ ਕੀ ਆਕੇ ਲੱਗੀ ਕਿਸ ਤਰ੍ਹਾਂ ਪਤਾ ਲੱਗਾ ਪਤਾ ਨਹੀਂ ਭਾਜੀ ਇੱਥੇ ਫੋਨ ਗਿਆ ਵਹਾਨੂੰ ਤੇ ਫਿਰ ਪਤਾ ਲੱਗਾ ਵੀ ਅੱਗ ਲੱਗੀ ਹੈ ਅਸੀਂ ਰੋਟੀ ਖਾਣ ਗਏ ਬਾਅਦ ਚ ਪਤਾ ਲੱਗ ਕਹਿੰਦੇ ਸੌਂਦੇ ਵੀ ਤੁਸੀਂ ਇੱਥੇ ਹਾਂਜੀ ਸੌਂਦਾ ਵੀ ਇੱਥੇ ਹੀ ਰਹਿਦਾ ਵੀ ਸਾਰਾ ਦਿਨ ਇੱਥੇ ਆ ਗੁੜ ਵੇਚੀਦਾ ਵਾ ਉਹ ਗੱਲ ਹੀ ਨੇ ਇਹੋ ਜੀ ਅਸੀਂ ਤਾਂ ਆਪਣੀ ਰੋਟੀ ਕਮਾਉਨੇ ਆ ਤੇ ਖਾਂਦੇ ਹੀ ਕੋਈ ਪਤਾ ਨਹੀਂ ਲੱਗਦਾ ਨਹੀਂ ਹਾਂਜੀ ਅੱਗੇ ਵੀ ਇੱਕ ਵਾਰ ਬਾਤਾਂ ਤਾਂ ਹੋਈਆਂ ਨੇ ਤੇ ਉਦੋਂ ਇਹਨਾਂ ਦਾ ਛਿਰ ਪਾੜ ਦਿੱਤਾ ਬਹੁਤ ਛੱਟਾਂ ਲਾਈਆਂ ਪਤਾ ਨਹੀਂ ਲੱਗਦਾ ਕੌਣ ਹੈ ਹਾਂਜੀ ਉਦੋਂ ਵੀ ਛਣਾਈ ਨੇ ਕੀ ਕੀਤਾ ਨਾ ਕੋਈ ਕੋਈ ਪਤਾ ਨਹੀਂ ਕੌਣ ਕਰਦਾ ਨਾ ਪਤਾ ਨਹੀਂ ਲੱਗਦਾ ਨਿਸ਼ਾਨ ਬਹੁਤ ਜ਼ਿਆਦਾ ਹੋਇਆ ਵਾ ਬਹੁਤ ਚੀਜ਼ਾਂ ਹੀ ਗੋੜ ਹੀ ਤੇ ਆਪਣੇ ਬਿਹਤਰੇ ਜੋ ਵੀ ਦੋਨੇ ਜੀ ਇੱਥੇ ਹੀ ਹਾਂਜੀ ਦੋਨੋਂ ਇੱਥੇ ਹੀ ਤਾਂ ਹੈ ਤੋ ਇੱਥੇ ਪੜਾਈ ਤੇ ਆ ਕੋ ਹੋਂ ਦਾਵਤੇ ਇੱਥੇ ਰਾਕੀ ਕਰਦਾ ਤੇ ਆਪਣੇ ਰਾਕੀ ਕਰਨ ਤੋਂ ਬਿਨੂ ਵੀ ਤੁਸੀਂ ਰੋਟੀ ਖਾਂਦੇ ਹਾਂ ਹਾਂ ਜੀ ਕੀ ਕਲੀਪਸ ਜੀ ਸਰ ਕੀ ਘਟਨਾ ਜੀ ਤੁਹਾਡਾ ਨਾ ਇਦਾਂ ਹੋਇਆ ਵੀ ਇਹ ਰੋਟੀ ਖਾਣ ਚੱਲ ਗਏ ਤੁਹਾਨੂੰ ਤੁਹਾਡੇ ਕਿ ਲੱਗਦੇ ਹਾਂ ਜੀ ਹਾਂ ਜੀ ਸਾਡੇ ਗਵਾਂਢੀ ਸਾਡਾ ਘਰਾਂ ਲੱਗੇ ਬਿਲਕੁਲ ਨੇੜੇ ਹੀ ਆ ਤੇ ਫਿਰ ਇਹ ਆ ਪਟੇ ਦੇ ਜਿਹੜੇ ਨੇ ਬੰਦੇ ਇੱਥੇ ਈਟਾ ਟਾਪਾ ਪਾਉਂਦੇ ਫਿਰ ਇਹਨਾਂ ਨੇ ਫੋਨ ਕੀਤਾ ਤੁਹਾਡੀ ਝੁੱਗੀ ਨੂੰ ਅੱਗ ਲੱਗ ਗਈ ਜੀ ਲੱਗੇ ਗਵਾਂਢ ਤੇ ਦੋ ਤਿੰਨ ਜਣੇ ਇਹ ਮੋਟਰਸਾਈਕਲ ਤੇ ਆਏ ਆ ਉਹ ਬਈਆਂ ਨੂੰ ਵੀ ਇੱਥੇ ਡਾਕਟਰ ਦੁੱਤਰ ਲੈ ਕੇ ਆਏ ਆ ਤੇ ਫਿਰ ਇਹਨੇ ਝੁੱਗੀ ਨੂੰ ਅੱਗ ਲਾ ਕੇ ਚੱਲ ਗਏ ਅਣਪਛਾਤੇ ਬੰਦੇ ਸਾਨੂੰ ਪਛਾਣੇ ਨਹੀਂ ਗੜੇ ਆ ਗੜੇ ਨਹੀਂ ਪਛਾਣ ਨਹੀਂ ਉਹਨਾਂ ਦੇ ਬੰਦੇ ਨਹੀਂ ਗੜ ਇਹਨੇ ਦੇ ਰੋਜ਼ਗਾਰ ਵਿੱਚ ੁੱਗੀਦਾ ਇੱਥੇ ਇਹ ਤੋਂ ਹੀ ਕੰਮ ਚੱਲਦਾ ਘਰ ਦਾ ਜੀਣਾ ਲਗ ਜਾ ਰਿਹਾ ਕੀ ਕੰਮ ਕੀ ਹੈ ਕੰਮ ਇਹਨਾਂ ਦਾ ਵੇੜਨੇ ਦਾ ਜਾਂ ਸੀਜ਼ਨ ਦਾ ਸੀਜ਼ਨ ਕੰਮ ਹੁੰਦਾ ਹੁਣ ਗਰਮੀ ਗਰਮੀ ਬੰਦ ਰਹਿਣਾ ਸਿਆਲ ਚ ਕੰਮ ਚੱਲਦਾ ਗੋੜ ਦਾ ਕੰਮ ਇਹਨੇ ਕਰੀ ਤੇ ਇਹ ਤੋਂ ਹੀ ਕੰਮ ਨੂੰ ਅੱਗੇ ਲੱਗੇ ਹਾਂਜੀ ਮੰਗ ਕੀ ਕਰਦੇ ਕੋਈ ਮੰਗ ਕਰਦੇ ਮੰਗੇ ਹੀ ਉਹ ਵੀ ਅਜਿਨਾਂ ਨੇ ਲਾਈ ਆ ਗਏ ਨਾ ਪੜਾਈ ਜਾਣਾ ਇਹਨੇ ਸਭ ਪੜ੍ਹ ਕੇ ਕੀਤੀ ਕੰਪਲੀਟ ਕੀਤੀ ਬਾਜੀ ਇਹਨਾਂ ਦਾ ਨਾਮ ਮੇਰਾ ਨਾਮ ਬਲਵਿੰਦਰ ਸਿੰਘ ਗਿੱਲ ਮਾ ਸੇਵਾ ਪਾਰਟੀ ਇਨਚਾਰਜ ਐਸ ਆਈ ਐਸ ਕੀ ਸੈੱਲ ਪੰਜਾਬ ਇਹ ਸਾਡੇ ਜਿਹੜਾ ਵਾ ਪੀ ਐਸ ਥਾਣਾ ਸਿਹਰ ਬੰਦਰ ਪਰ ਪੈਂਦਾ ਵਾ ਪੁਲਚੌਂਕੀ ਹਰਚਵਾਲ ਤੇ ਇਹ ਹਰਚਵਾਲ ਪੁਲਚੌਂਕੀ ਦੇ ਏਰੀਏ ਦੇ ਵਿੱਚ ਜਿਹੜਾ ਵਾ ਇਹ ਸਰਦਾਰ ਦਲਬੀਰ ਸਿੰਘ ਨੇ ਜਿਹੜਾ ਇਹ ਇਹ 12 10 12 ਸਾਲ ਤੋਂ ਜਿਹੜਾ ਵਾ ਇੱਥੇ ਵੇਲਣਾ ਲਾਇਆ ਹੋਇਆ ਹੈ ਝੁੱਗੀ ਬਣਾਈ ਹੋਈ ਸੀ ਤੇ ਗੋੜ ਬਣਾ ਕੇ ਜਿਹੜਾ ਵਾ ਇਹ ਵੇਚਿਆ ਜਾਂਦਾ ਸੀ ਇੱਥੇ ਤੇ ਸਾਡੇ ਦੋਵੇਂ ਮਾਤਾ ਪਿਤਾ ਜਿਹੜੇ ਸੀ ਉਹ ਇਥੇ ਰਾਤ ਨੂੰ ਵੀ ਰਹਿੰਦੇ ਹੁੰਦੇ ਸੀ ਤੇ ਕੱਲ ਜਿਹੜਾ ਕਰੀਬ ਪੌਣੇ 10 ਵਜੇ ਜਿਹੜਾ ਇਹ ਉਹ ਇਥੋਂ ਗਏ ਆ ਥੋੜੀ ਦੂਰੀ ਤੇ ਸਾਡਾ ਪਿੰਡ ਪੈਂਦਾ ਵਾ ਜੀ 1 ਕਿਲੋਮੀਟਰ ਤੇ ਰੋਟੀ ਖਾਣ ਵਾਸਤੇ ਗਏ ਮਾਤਾ ਨੌਂਡਾ ਪਈ ਆ ਤੇ ਇਧਰੋਂ ਫਿਰ ਗਵੰਡੀਆਂ ਦਾ ਫੋਨ ਇਹਨਾਂ ਨੂੰ ਚੱਲ ਗਿਆ ਕਿ ਤੁਹਾਡੀ ਸੰਨ ਦੇ ਵਿੱਚੋਂ ਜਿਹੜੇ ਵਾ ਉਹ ਅੱਗ ਉਹ ਸਮਾਨ ਵੀ ਲੱਗੇ ਆ ਜ ਆਪ ਦਾ ਤੇ ਸਾਨੂੰ ਅੱਗ ਲੱਗੇ ਆ ਬਹੁਤ ਜ਼ਿਆਦੀ ਮਤਲਬ ਅੱਗ ਬਣ ਗਈ ਆ ਤੇ ਇਹ ਫਿਰ ਫੋਨ ਉਹਨਾਂ ਦਾ ਅਟੈਂਡ ਕਰਕੇ ਤੇ ਉਸੇ ਵੇਲੇ ਜਲਦੀ ਜਲਦੀ ਮੇਰਾ ਬ੍ਰਦਰ ਤੇ ਮੇਰਾ ਜਿਹੜਾ ਇਹ ਫਾਦਰ ਵਾ ਤੇ ਕੁਝ ਗਵੰਡੀ ਵੀ ਇੱਥੇ ਆਏ ਆ ਤੇ ਉਹਨਾਂ ਨੇ ਵੀ ਇਹ ਜਿਹੜਾ ਵਾ ਵਾਰਦਾਤ ਹੁੰਦੀ ਜਿਹੜੀ ਵੇਖੀ ਹੈ ਜੀ ਤੇ ਇਸ ਦੇ ਨਾਲ ਸਰ ਇਹ ਆ ਕਿ ਇਹਦੀ ਬੈਕ ਸਾਈਡ ਜਿਹੜਾ ਵਾ ਇਹ ਤੁਸੀਂ ਜਿਹੜਾ ਵਾ ਦੇਖ ਵੀ ਰਹੇ ਆ ਵੀਡੀਓ ਵੀ ਜਿਹੜੀ ਆ ਉਹ ਪਬਲਿਕ ਤੁਸੀਂ ਕਰਦੀ ਆ ਕਿ ਜਿਹੜੀ ਪੱਠਾ ਵਾ ਤੇ ਪੱਠੇ ਦੀ ਲੇਬਰ ਜਿਹੜੀ ਆ ਇਹ ਸਤਿਸਗੜ ਤੋਂ ਆਏ ਆ ਆਪਣੇ ਬੱਚਿਆਂ ਸਮੇਤ ਪਰਿਵਾਰ ਸਮੇਤ ਰਹਿਣ ਦੇ ਆ ਇਟਾਂ ਦਾ ਕੰਮ ਕਰਦੇ ਆ ਜੀ ਇਹ ਪਿੱਛੇ ਝੁਗੀਆਂ ਵਾ ਇਸ ਮਹੀਨੇ ਦੇ ਵਿੱਚ ਹੀ ਜੜੀਆਂ ਵਾ ਇਸ आज เสਵੀવાર ਦਾਤ ਵਾ ਇਥੇ ਕਈਆਂ ਨੂੰ ਮਤਲਬ ਸੱਟਾਂ ਵੀ ਲਾ ਜਾਂਦੇ ਮੋਬਾਈਲ ਲੈ ਜਾਂਦੇ ਸਮਾਨ ਚੋਰੀ ਕਰਕੇ ਲੈ ਜਾਂਦੇ ਆ ਜੀ ਸਰੇ ਆਮ ਇਥੇ ਆਉਂਦੇ ਆ ਵਾਰਦਾਤਾ ਹੁੰਦੀਆਂ ਇਹ ਅੱਗ ਲੱਗ ਗਈ ਕਿਸੇ ਇਹ ਅੱਗ ਜਿਹੜੀ ਆ ਇਹ ਲਾਈ ਗਈ ਆ ਜੀ ਅਚਾਨਕ ਅੱਗ ਨਹੀਂ ਲੱਗੀ ਹਾਂ ਕੰਪਲੀਟ ਦਿੱਤੀ ਆ ਜੀ ਕਿੰਨਾ ਕਿ ਨੁਕਸਾਨ ਹੋ ਗਿਆ ਨੁਕਸਾਨ ਜਿਹੜਾ ਵਾ 2 ਲੱਖ ਦੇ ਕਰੀਬ ਹੋ ਗਿਆ ਵਾ ਜੀ ਕੰਮ ਕਰਦਾ ਕੰਮ ਇਹ ਜਿਹੜਾ ਸੀ ਗੋੜੇ ਸੀ ਨਾ ਇਥੇ ਹੁਣ ਜਿਹੜਾ ਇਹ ਗੁੜ ਬਣਾ ਕੇ ਮਤਲਬ ਰੱਖਿਆ ਸੀ ਇਹਨਾਂ ਨੇ 2 ਕਮੈਂਟਲ ਗੋੜੇ ਸੀ ਕੁਝ ਬਿਸਤਰੇ ਸੀ ਕੁਝ ਹੋਰ ਸਮਾਨ ਵੀ ਹੈਗਾ ਇਹ we <laughs>